ਕੀ ਕਰ ਰੋ ਹੋ ਬੋਲਦਾ ਤੂੰ ਤੂੰ ਮਾੜਾ ਸਿੱਧਾ ਕਹਿੰਦਾ ਹੋਇਆ ਕੀ ਹੋਇਆ ਕੀ ਬੰਦੀ ਬਕਵਾਸ ਕਰਦਾ ਕੀ ਗੱਲ ਕੀ ਹੋਈ ਯਾਰ ਮੈਂ ਕਹਿੰਦਾ ਮੇਰਾ ਸੇਫ ਸਰ ਦਾ ਬੰਦਾ ਆਣਾ ਕੰਦੀ ਬਕਵਾਸ ਕਰਨਾ ਬੰਦ ਕਰ ਹੂੰ ਉਹ ਬੰਦਾ ਫੇਕ ਕਰਕੇ ਅੰਦਰ ਕਾ ਮੈਂ ਤੂੰ ਬਹੁਤ ਦਾ ਫੇਕ ਆ ਰਿਹਾ ਤਾਰ ਗਈ ਇਹ ਤੂੰ ਆਜੋ ਤੂੰ ਬਕਵਾਸ ਕਰ ਤੂੰ ਬੰਦ ਕਰ ਯਾਰ ਬੋਲੋ ਨੂ ਬੋਲੋ ਤਾਰ ਗਈ ਤਾਰ ਗਈ ਇੱਕ ਮਿੰਟ ਕਰੇ ਹਾਂ ਜੀ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਤੇ ਵੱਡਾ ਹੰਗਾਮਾ ਹੋਇਆ ਸ਼ਿਵ ਸਨਾਰਥੂ ਤੇ ਟੋਲ ਪਲਾਜ਼ਾ ਤੇ ਕੰਮ ਕਰ ਰਹੀ ਲੜਕੀ ਨਾਲ ਬੱਦਸੂਮੀ ਕੀ ਕਰਨ ਦੇ ਇਲਜ਼ਾਮ ਲੱਗੇ ਮਾਮਲਾ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਤੋਂ ਸਾਨੀਆ ਹੈ ਉਜੇ ਟੋਲਪਲਾਸਾ ਦੇ ਕੰਮਕਾਜੀ ਲੜਕੀ ਨੇ ਦੱਸਿਆ ਹੈ ਕਿ ਬੈਰੀਅਰ ਦੇ ਕੋਲ ਜਦੋਂ ਗੱਡੀ ਆਈ ਤਾਂ ਉਸ ਕੋਲੋਂ ਪੈਸੇ ਮੰਗੇ ਤਾਂ ਕਹਿ ਕਿ ਮੈਂ ਸ਼ਿਫਸਾਨਾ ਦਾ ਪ੍ਰਧਾਨ ਹਾਂ ਜਿਸ ਤੋਂ ਬਾਅਦ ਲੜਕੀ ਨੇ ਬਸਲੂਕੀ ਕੀਤੀ ਗਈ ਉਸਨੇ ਗੰਦੀਆਂ ਗਾਲਾਂ ਕੱਢੀਆਂ ਗਈਆਂ ਜਦ ਕਿ ਦੂਜੇ ਪਾਸੇ ਗੱਡੀ ਚਾਲਕ ਦਾ ਕਹਿਣਾ ਹੈ ਕਿ ਲੜਕੀ ਨੇ ਮੇਰੇ ਨਾਲ ਬਸਲੂਕੀ ਨਾ ਗਲਤ ਕੀਤੀ ਜਿਸ ਤੋਂ ਬਾਅਦ ਸਾਰਾ ਵਿਵਾਦ ਹੋਇਆ ਲੁਧਿਆਣਾ ਤੋਂ ਹਿਤੇਸ਼ ਖੰਨਾ ਦਿੱਖੋ ਬ੍ਰੀਫ ਕਰਕੇ ਜਾਓ ਨਾ ਹਮਲਾ ਬ੍ਰੀਫ ਕਰਕੇ ਜਾਓ ਬ੍ਰੀਫ ਕਰਕੇ ਹੋਇਆ ਕੀ ਹੈ ਅੱਜ ਮੈਂ ਕਹਿੰਦਾ ਸ਼ਿਫਸਾਨਾ ਦਾ ਪ੍ਰਧਾਨ ਹਾਂ ਜੀ ਜਾਨੀ ਰਾਵ ਵਿਵਾਦ ਕਰ ਗਾਦਾ ਅੱਛਾ ਜੀ ਸਭ ਨੂੰ ਨਹੀਂ ਉਹਨਾਂ ਨੂੰ ਮਤਲਬ ਰੱਖਾ ਗਾ ਉਹਨੂੰ ਗੱਲ ਕਰ ਦਿਓ ਉਹਨੂੰ ਨਹੀਂ ਦੇਖਦਾ ਤੇ ਦੋ ਦਿਨ ਤੂੰ ਗਾਉੜਾ ਚਲ ਦੂਰ ਕੰਮ ਕਰ ਤੋੜੂ ਉਹ ਕੁੱਲ ਨਿਕਲ ਆ ਰਿਹਾ ਨਿਕਲ ਤੋ ਇਹ ਲੈਂਗੁਏਜ ਦੇ ਮੈਮ ਮੈਮ ਕੀ ਹੋਇਆ ਕੀ ਮੈਮ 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 ਕੀ ਗੱਲ ਕੀ ਹੋਈ ਹੈ ਦੱਸੋਗੇ ਥੋੜਾ ਜਿਹਾ ਤੁਸੀਂ ਆਪਣਾ ਪੱਖ ਵੀ ਦਿਓ ਥੋੜਾ ਜਿਹਾ ਕੀ ਹੋਇਆ ਕੀ ਸੀ ਕਰਾ ਸਰ ਉਹਨਾਂ ਕੋਲ ਸ਼ਿਫ ਸੈਨਾ ਦਾ ਕਾਰਡ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ ਇਹਦੇ ਤੇ ਐਗਜ਼ੈਂਪਸ਼ਨ ਨਹੀਂ ਹੈ ਕਿ ਪੇਮੈਂਟ ਲੱਗਣੀ ਆ ਤੇ ਉਹ ਕਹਿੰਦਾ ਇੱਥੇ ਕਿਉਂ ਨਹੀਂ ਇੱਥੇ ਕਿਉਂ ਨਹੀਂ ਚੱਲਦਾ ਉੱਚ ਉੱਚ ਬਹੁਤ ਜ਼ਿਆਦਾ ਬੋਲਣ ਲੱਗ ਪਏ ਮੈਂ ਕਿਹਾ ਸਰ ਤੁਸੀਂ ਤੁਸੀਂ ਆਰਾਮ ਨਾਲ ਗੱਲ ਕਰੋ ਮੈਂ ਤੁਹਾਨੂੰ ਕੋਈ ਗਲਤੀ ਨਹੀਂ ਕਿਹਾ ਹੈਗਾ ਜੇ ਮੈਂ ਤੁਹਾਨੂੰ ਕੋਈ ਗਲਤ ਕਿਹਾ ਤੁਸੀਂ ਆਫਿਸ ਆ ਕੇ ਮੈਂ ਗੱਲ ਕਰ ਲਓ ਕਹਿੰਦਾ ਤੋ ਤੌਹਨ ਹੁੰਦੀ ਆ ਮੈਨੂੰ ਇੰਨੀ ਗੱਲ ਕਹਿਣ ਵਾਲੇ ਉਹ ਗਾਲਾ ਕੱਢਣ ਲੱਗ ਪਏ ਬਹੁਤ ਬਦਤਮੀਜ਼ੀ ਕੀਤੀ ਉਹਨਾਂ ਨੇ ਤੁਮ ਬਸ ਮੈਂ ਉਹਨਾਂ ਨੇ ਇੰਨੇ ਗਾਲੇ ਕਹੀ ਸੀ ਕਿ ਕਿ ਇੱਥੇ ਨਹੀਂ ਐਗਜ਼ੈਂਪਸ਼ਨ ਹੈ ਕਿ ਮੈਂ ਫालतू ਨੂੰ ਕੁਝ ਨਹੀਂ ਬੋਲੀ ਸੀ ਜੇ ਤੁਹਾਡੇ ਨਾਲ ਮਿਸਕੀਵ ਕੀਤਾ ਗਿਆ ਗਾਲਾ ਗੱਡੀਆਂ ਦੀਆਂ ਕੀ ਚਾਹਦੇ ਕਿ ਉਹ ਸਰਕਾਰ ਤੋਂ ਕੀ ਮੰਗਦੇ ਪਰ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗਦੇ ਸਰ ਮੈਂ ਇਹ ਹੀ ਜਨੀਆ ਕਿ ਸਾਰੀ ਸੇਫਟੀ ਸੜਕ ਸੇਫਟੀ ਹੋਵੇ ਸਾਡੇ ਕੋਲ ਤੇ ਬਸ ਉਹਨੂੰ ਜੋ ਉੱਤੇ ਬਣਦੀ ਕਾਰਜ ਉਹ ਉਹਨਾਂ ਨੇ ਤੁਹਾਨੂੰ ਕਾਰਡ ਦਿਖਾਇਆ ਉਹ ਤੁਹਾਨੂੰ ਪੈਸੇ ਦੇ ਕੇ ਗਏ ਨੇ ਕਿ ਉਹਦੇ ਨਾਲ ਉਹ ਬੈਰੀਕੇਟ ਉਹ ਮੈਂ ਅੱਗੇ ਲਵਾਇਆ ਸੀਗਾ ਤੇ ਉਹ ਬੂਮ ਬੈਰੀਅਰ ਤੋੜ ਕੇ ਬੈਰੀਕੇਟ ਸਾਈਡ ਕਰਕੇ ਉਹ ਚੱਲ ਗਏ ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਆ ਵੀ ਕੌਣ ਸੀ ਕਿੱਥੇ ਦੇ ਰਹਿਣ ਵਾਲੇ ਤੁਸੀਂ ਨਹੀਂ ਸਰ ਮੈਨੂੰ ਨਹੀਂ ਪਤਾ ਮੈਡਮ ਮੈਡਮ ਦੇਖਿਆ ਜਾਵੇ ਜਦੋਂ ਐ ਤੁਸੀਂ ਉਹਨਾਂ ਕੋਲ ਪੈਸੇ ਮੰਗਣ ਦੀ ਕੀਤੀ ਹੋ ਗੱਡੀ ਦੇ ਵਿੱਚੋਂ ਬਾਹਰ ਆ ਕੇ ਕੋਈ ਹੱਥ ਆ ਪਾਈ ਵੀ ਉਹਨੇ ਕੀਤੀ ਹੈਗੀ ਤੁਹਾਨੂੰ ਹਾਂਜੀ ਸਰ ਉਹ ਬਹੁਤ ਰੋਡਲੀ ਬੋਲਦੇ ਸੀ ਕਹਿੰਦਾ ਮੈਂ ਉਹਨਾਂ ਨੂੰ ਪਿਆਰ ਨਾਲ ਹੀ ਫੇਰ ਵੀ ਉਹਨੂੰ ਮੈਂ ਪਿਆਰ ਨਾਲ ਕਿਹਾ ਕਿ ਸਾਰੇ ਤੁਸੀਂ ਇਹਦਾ ਨਾ ਕਰੋ ਤੁਸੀਂ ਆਫਿਸ ਆ ਕੇ ਗੱਲ ਕਰੋ ਪਰ ਉਹ ਫੇਰ ਵੀ ਮੈਨੂੰ ਬਹੁਤ ਜ਼ਿਆਦਾ ਗੰਦਾ ਗੰਦਾ ਬੋਲ ਰਹੇ ਮੈਮ ਜਦੋਂ ਇਹ ਇਕੱਲਾ ਹੀ ਉਤਰਿਆ ਸੀ ਤੇ ਨਾਲ ਹੋਰ ਬੰਦੇ ਵੀ ਸੀ ਉਹਨਾਂ ਦੀ ਜਿੰਨੀ ਵੀ ਫੈਮਿਲੀ ਸੀਗੇ ਸਾਰੇ ਉਤਰੀ ਸੀ ਆਪਣਾ ਮੈਡਮ ਜਾਂਦੇ ਕੋਈ ਆਪਣਾ ਪੈਸੇ ਵਗੈਰਾ ਦੇ ਕੇ ਗਿਆ ਤੁਹਾਨੂੰ ਨਹੀਂ ਸਰ ਕੁਝ ਨਹੀਂ ਦੇ ਕੇ ਨਹੀਂ ਪੱਕਾ ਕਰਕੇ ਗਏ ਹਾਂਜੀ ਸਰ ਨਾਲ ਨਾਲ ਇਹ ਵੀ ਦੇਖਿਆ ਜਾਨੀ ਆਪਣਾ ਬੈਰੀਟਰ ਵੀ ਜਾਨੀ ਚੱਕ ਕੇ ਗਿਆ ਬੂਮ ਵੀ ਤੋੜ ਕੇ ਗਏ ਬੈਰੀਗੇਟ ਸਾਈਡ ਕਰਕੇ ਆਪਣੇ ਆਪ ਹੀ ਹੌਲ ਚੱਲ ਗਏ ਉਹਨਾਂ ਨੂੰ ਕਿਸੇ ਨੇ ਨਹੀਂ ਕੱਟਿਆ ਤੁਹਾਡੇ ਵੱਲੋਂ ਪੁਲਿਸ ਨੂੰ ਕਹਿੰਦੇ ਕਿ ਕੀ ਜਾਊਗਾ ਹਾਂਜੀ ਸਰ ਕਿੱਥੇ ਜਾਵੇ ਠੀਕ ਹੈ ਠੀਕ ਹੈ ਅੱਡਵਾਲ ਅੰਨੀ ਜੁਨੀਅਰ ਦੇ ਪ੍ਰਧਾਨ ਹਾਂਜੀ ਭਾਜੀ ਇਹ ਅੱਜ ਕੋਈ ਇਹ ਪਹਿਲੀ ਵਾਰ ਨਹੀਂ ਆ ਇੱਕ ਕਾਰਨਾਮੇ ਸਾਡੇ ਇੱਥੇ ਟੋਲ ਤੇ ਹੁੰਦੇ ਹੀ ਰਹਿੰਦੇ ਤੇ ਮਗਰ ਅੱਜ ਤੁਸੀਂ ਇੱਥੇ ਮੌਜੂਦ ਸੀ ਤਾਂ ਇਹ ਚੀਜ਼ਾਂ ਕੈਮਰੇ ਵਿੱਚ ਕੈਦ ਹੋਈਆਂ ਤੇ ਇਹਨਾਂ ਇਹਨਾਂ ਹੀ ਨਾ ਗੱਲਾਂ ਕਰਕੇ ਟੋਲ ਤੋਂ ਜਿਹੜੀ ਲੜਾਈ ਝਗੜਾ ਹੁੰਦੇ ਜਦੋਂ ਪਹਿਲਾ ਇਹ ਗੱਡੀ ਵਾਲਾ ਕੋਈ ਬਦਤਮੀਜ਼ੀ ਕਰਦਾ ਤਾਂ ਫਿਰ ਸਾਨੂੰ ਸਾਡੇ ਸਟਾਫ ਦਾ ਸਾਥ ਦੇਣਾ ਪੈਂਦਾ ਉਹਦੇ ਵਿੱਚ ਫਿਰ ਸਾਨੂੰ ਖਾਸ ਕਰਕੇ ਮੀਡੀਆ ਤੇ ਉਹਨਾਂ ਦੇ ਕਮੈਂਟ ਇਹ ਸਾਬਤ ਕਰ ਦਿੰਦੇ ਆ ਵੀ ਲੱਡੋਵਾਲ ਟੋਲ ਤੇ ਤਾਂ ਸਾਰੇ ਗੁੰਡੇ ਹੀ ਆ ਮੰਨ ਲਓ ਕੋਈ ਸਾਡੀ ਇੱਥੇ ਧੀ ਭੈਣ ਨੂੰ ਕੋਈ ਗਲਤ ਕਹੂਗਾ ਤਾਂ ਫਿਰ ਕਿੱਦਾਂ ਬਖਸ਼ਾਂਗੇ ਅਸੀਂ ਉਹਨਾਂ ਨੂੰ ਸਾਡਾ ਵੀ ਤਾਂ ਬਣਦਾ ਹੈ ਨਾ ਤਾਂ ਫਿਰ ਪਰ ਮਗਰ ਅਸੀਂ ਕਦੇ ਪਹਿਲ ਨਹੀਂ ਇੱਥੋਂ ਟੋਲ ਤੋਂ ਕਦੇ ਕੋਈ ਪਹਿਲ ਨਹੀਂ ਹੁੰਦੀ ਹੈ ਪਹਿਲੀ ਗਲਤੀ ਉਹਨਾਂ ਦੀ ਫਿਰ ਦੂਜੀ ਕਾਰਵਾਈ ਤਾਂ ਕਰਨੀ ਪੈਂਦੀ ਪਰ ਫਿਰ ਹੁਣ ਅਸੀਂ ਜੋ ਇਹਨਾਂ ਗੱਡੀ ਦਾ ਨੰਬਰ ਨੋਟ ਹੈ ਉਹਨਾਂ ਤੇ ਪੁਲਿਸ ਕਾਰਵਾਈ ਜੋ ਵੀ ਬਣਦੀ ਰਿਪੋਰਟ ਹੈ ਤਾਂ ਸਾਡੇ ਵੱਲੋਂ ਕੀ ਕੀਤਾ ਓਕੇ ਥੈਂਕ ਯੂ ਜੀ ਮਾਮਲਾ ਕੀ ਪੂਰਾ ਮੰਗਲਾ ਤੁਸੀਂ ਮਾਮਲਾ ਤਾਂ ਮੈਨੂੰ ਵੀ ਹੁਣੀ ਪਤਾ ਲੱਗਾ ਕਿ ਕੋਈ ਸ਼ਾਇਦ ਕੋਈ ਕਾਰਡ ਦਿਖਾ ਰਿਆ ਸੀ ਬੱਚੀ ਨੇ ਬਹੁਤ ਜ਼ਿਆਦਾ ਮਿਸਬੀਹ ਕੀਤਾ ਅਸੀਂ ਉਹਦੀ ਪ੍ਰੋਪਰ ਵੈਰੀਫਾਈ ਕਰਦੇ ਪਏ ਅਸੀਂ ਅਗੇਂਸਟ ਐਕਸ਼ਨ ਵੀ ਲਵਾਂਗੇ ਬਟ ਲੋਕੀ ਕਹਿੰਦੇ ਆ ਕਿ ਜੀ ਟੋਲ ਵਾਲੇ ਕਰਦੇ ਆ ਧੱਕਾ ਤੇ ਸ਼ਾਇਦ মিডিਆ ਤੁਸੀਂ ਸਾਹਮਣੇ ਹੀ ਸੀ ਹੁਣ ਤਾਂ ਹੁਣ ਤਾਂ ਜੋ ਹੈ ਤੁਹਾਡੇ ਸਾਹਮਣੇ ਹੀ ਸੀ ਸਾਨੂੰ ਜ਼ਿਆਦਾ ਬੋਲਣ ਦੀ ਲੋੜ ਹੀ ਨਹੀਂ ਕਿਉਂਕਿ ਤੁਸੀਂ ਖੁਦ ਦੇਖ ਲਿਆ ਸਭ ਕੁਝ ਠੀਕ ਹੈ ਜੀ ਇਹ ਸਟਾਫ ਹੈ ਕੁੜੀਆਂ ਵੀ ਘਰੋਂ ਕੰਮ ਕਰਨ ਨਹੀਂ ਆਉਂਦੀਆਂ ਆ ਜੇ ਕਿਸੇ ਨੂੰ ਕੋਈ ਦਿੱਕਤ ਆ ਤੁਸੀਂ ਆਪਣੀ ਗੱਡੀ ਸਾਈਡ ਤੇ ਲਗਾ ਕੇ ਗੱਲ ਵੀ ਕਰ ਸਕਦਾ ਉੱਥੇ ਸਾਰਾ ਸਟਾਫ ਹੁੰਦਾ ਸਾਰੇ ਪੰਜਾਬੀ ਸਟਾਫ ਆਪਣਾ ਠੀਕ ਹੈ ਜੀ ਇਹ ਕੁੜੀ ਵੀ ਪੰਜਾਬੀ ਆਪਣੀ ਲੋਕਲ ਹੈ ਤੇ ਆਪਾਂ ਇਹ ਹੀ ਕਹਣਾ ਚਾਹੁੰਦੇ ਯੂਜ਼ਰ ਨੂੰ ਵੀ ਕਿ ਤੁਸੀਂ ਉਸ ਹਾਵਨਾ ਦੇਖੋ ਕਿ ਇਹ ਬੱਚੀਆਂ ਆਪਣੀਆਂ ਹੀ ਆ ਜੇ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਸੀਨੀਅਰ ਨਾਲ ਗੱਲ ਕਰ ਲਓ ਨਾ ਕਿ ਬੱਚੀ ਨਾਲ ਗਾਲੀ ਗਲੋਚ ਕਰੋ ਠੀਕ ਹੈ ਜੀ ਤੇ ਸਰ ਸਰ ਦੇਖਿਆ ਜਾਵੇ ਕਿ ਇਹ ਕੁੜੀ ਦੇ ਉੱਤੇ ਜਾਨੀ ਕਿ ਇਹ ਬਦਮਿਜ਼ੇ ਦੀ ਕਰਕੇ ਇਹ ਗਾਲੀ ਗੋਚੀ ਕਰਕੇ ਗਿਆ ਹੈਗਾ ਤੇ ਆਪਣਾ ਕੁੜੀ ਹੈ ਵਿਚਾਰੀ ਔਰ ਕੁੜੀ ਨੇ ਸਿਰਫ ਇੱਕ ਆਪਣਾ ਉਹ ਉਹ ਤਾਂ ਆਪਣੀ ਡਿਊਟੀ ਕਰ ਰਹੀ ਸੀ ਜੋ ਇੱਥੇ ਆਪਣਾ ਟਾਰਗੇਟ ਹੈ ਤੇ ਉਸ ਤੋਂ ਬਾਅਦ ਉਹ ਜਿਹੜਾ ਬੰਦਾ ਹੈਗਾ ਸੀ ਉਹ ਕੁੜੀ ਨਾਲ ਬਦਤਮੀਜ਼ੀ ਕਰਕੇ ਬੈਨਲੇ ਬੱਤਕੇ ਗਿਆ ਹੋਇਆ ਇਹੀ ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਲੋਕ ਕਹਿੰਦੇ ਆ ਕਿ ਜੀ ਹਮੇਸ਼ਾ ਟੋਲ ਵਾਲੇ ਦੇ ਖਿਲਾਫ ਹੀ ਬੋਲਦੇ ਆ ਇਹ ਤਾਂ ਤੁਹਾਡੇ ਸਾਹਮਣੇ ਹੋਇਆ ਮੀਡੀਆ ਦੇ ਸਾਹਮਣੇ ਹੋਇਆ ਨਾ ਕਿ ਉੱਥੇ ਕੁੜੀ ਦੀ ਜਾਂ ਟੋਲ ਸਟਾਫ ਦੀ ਕੀ ਗਲਤੀ ਸੀ ਠੀਕ ਹੈ ਜੀ ਜਿਹੜੀ ਜਿਹੜੀ ਉਹ ਕਾਰਵਾਈ ਤਾਂ ਪਰ ਉੱਪਰ ਬੈਠ ਕੇ ਆਪਣੇ ਸੀਨੀਅਰ ਨਾਲ ਗੱਲ ਕਰਕੇ ਅਸੀਂ ਵੀਡੀਓ ਕਢਾ ਕੇ ਕਰਾਂਗੇ ਜਿਹੜੀ ਸਰਕਾਰ ਨੇ ਐਗਜ਼ੈਂਪਸ਼ਨ ਦਿੱਤੀ ਆ ਉਹ ਐਗਜ਼ੈਂਪਸ਼ਨ ਦੇ थ्रू ਜੇ ਐਗਜ਼ੈਂਪਸ਼ਨ ਨਹੀਂ ਹੈ ਤਾਂ ਫਿਰ ਉਹ ਕੁੜੀ ਦੇਗੀ ਤਾਂ ਉਹ ਦਿੱਕਤ ਆਉਦੇ ਲਈ ਵੀ ਇਸ ਲਈ ਚਾਹੀਦਾ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਤਾਂ ਕਿ ਮੈਨੇਜਰ ਸਾਹਿਬ ਹੁੰਦੇ ਆ ਗੱਲ ਕਰ ਲੈ ਉਹਨਾਂ ਨਾਲ ਜਾਂ ਮੈਂ ਬੈਠਾ ਹੁੰਦਾ ਜਾਂ ਕੋਈ ਹੋਰ ਸੀਨੀਅਰ ਮੈਨੇਜਰ ਬੈਠੇ ਹੁੰਦੇ ਆ ਉਹਨਾਂ ਨਾਲ ਗੱਲ ਕਰ ਸਕਦੇ ਨੇ ਠੀਕ ਹੈ ਜੀ ਪਰ ਕਿਤਨੇ ਕਿਤੇ ਲੇਡੀਜ਼ ਜਿਹੜੀ ਆ ਕੰਮ ਕਰਦੀ ਆ ਉਹਨਾਂ ਤੇ ਲੋਡ ਹੁੰਦੀ ਆ ਆ ਤੁਹਾਡਾ ਸਟਾਫ ਵੀ ਮੁੱਕੇ ਤੇ ਮਤਲਬ ਘੱਟ ਸੀਗਾ ਨੇ ਸਟਾਫ ਐਸੇ ਇਸ 10 ਮਿੰਟ ਇਸ ਗੱਲ ਨੂੰ ਦੇਖੋ ਇਹ ਇਹ ਇਨ ਬਿਟਵੀਨ ਦੰਦਾ ਕੀ ਇੱਕ ਤੋਂ 2 ਡੇਢ ਤੋਂ 2.5 ਵਿਚ ਲੰਚ ਦਾ ਟਾਈਮ ਹੁੰਦਾ ਸਟਾਫ ਥੋੜਾ ਅੱਗੇ ਪਿੱਛੇ ਵੀ ਗਿਆ ਹੁੰਦਾ ਠੀਕ ਹੈ ਜੀ ਕਿਉਂਕਿ 8 ਘੰਟੇ ਸਟਾਫ ਕੰਮ ਕਰਦਾ ਖਾਣਾ ਖਾਣ ਤਾਂ ਜਾਣਾ ਹੀ ਉਹਨੇ ਠੀਕ ਹੈ ਜੀ ਸਟਾਫ ਤਾਂ ਬਹੁਤ ਹੀ ਦੇਖ ਸਕਦੇ ਹੋ ਸਟਾਫ ਤਾਂ ਪਰਬੂ ਹੋ ਰਾ ਜੇ ਚਾਰ ਬੰਦੇ ਇਕੱਠੇ ਹੋ ਜਾਂਦੇ ਫੇਗਣੇ ਜੀ ਟੋਲ ਵਾਲੇ ਗੁੰਡਾਗਰਦੀ ਕਰਦੀ ਕਰਦੇ ਆ ਇਹ ਜੇ ਚਾਰ ਬੱਚੇ ਇਕੱਠੇ ਹੋ ਜਾਣ ਫਿਰ ਟੋਲ ਵਾਲੇ ਦੀ ਗੁੰਡਾਗਰਦੀ ਬਣ ਜਾਂਦੀ ਹੈ ਜੀ ਹਾਂਜੀ ਹਾਂਜੀ ਸਰ ਕਾਰਵਾਈ ਕਰਾਈ ਜਾਊਗੀ ਬਿਲਕੁਲ ਬਿਲਕੁਲ ਕਰਾਂਗੇ ਜੀ